ਸਾਰੇ YouTube ਵਾਲੇ ਦਰਸ਼ਕਾਂ ਨੂੰ ਮੇਰਾ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਤੇ ਆਪ ਸਭ ਦਾ ਸਾਡੇ ਚੈਨਲ ਬੰਬੇ ਆਲੇ ਗੁਰਨੇ ਉੱਤੇ ਸਵਾਗਤ ਹੈ। ਅੱਜ ਅਸੀਂ ਜਿਹੜੀ ਰੈਸਪੀ ਤੁਹਾਨੂੰ ਦੇਣ ਜਾ ਰਹੇ ਹਾਂ, ਉਹ ਹੈ shahi paneer। ਤੇ ਸ਼ਾਹੀ ਪਨੀਰ ਜਿਹੜਾ ਹੈ, ਉਹ ਜਦੋਂ ਕੋਈ ਵੀ ਮਹਿਮਾਨ ਆਉਂਦਾ ਤਾਂ ਸਾਨੂੰ ਮਹਿਮਾਨਬਾਜ਼ੀ ਕਰਨ ਦੇ ਲਈ ਜਿਹੜੀ ਇੱਕ ਪ੍ਰੋਪਰ ਜਿਹੜੀ ਸਹੀ ਰੈਸਪੀ ਨਜ਼ਰ ਆਉਂਦੀ ਹੁੰਦੀ ਹੈ, ਉਹ ਹੁੰਦਾ ਕਿ ਪਨੀਰ ਕਿਸ ਤਰੀਕੇ ਨਾਲ ਬਣਾਇਆ ਜਾਵੇ। ਤਾਂ ਉਹਦੇ ਲਈ ਸਾਨੂੰ ਕਿਹਨਾਂ ਕਿਹਨਾਂ ਚੀਜ਼ਾਂ ਦੀ ਜ਼ਰੂਰਤ ਹੋਏਗੀ ਤੇ ਉਹ ਆਪਾਂ ਤੁਹਾਨੂੰ ਦੱਸਦੇ ਹਾਂ। ਇਹਦੇ 'ਚ ਸਾਨੂੰ ਚਾਰ ਪੰਜ ਟਮਾਟਰ ਤੇ ਉਹਦੀ ਹਾਫ ਕੁਆਂਟੀਟੀ ਸਾਡੇ ਕੋਲ ਹੈਗੀ ਹੈ ਅਨੀਅਨ ਦੀ। ਇਹ ਹੈਗੇ ਨੇ ਗ੍ਰੀਨ ਗਾਰਲਿਕ, ਇਹ ਹੈਗਾ ਆਪਣੇ ਕੋਲ ਅਦਰਕ ਦਾ ਪੀਸ ਔਰ ਤਿੰਨ ਚਾਰ ਇਹਦੀਆਂ ਜਿਹੜੀਆਂ ਨੇ ਹਰੀਆਂ ਮਿਰਚਾਂ ਤੇ ਇਹ ਹੈਗੇ ਨੇ ਬੇ ਲੀਫ, ਜਿਹਨੂੰ ਤੇਜ ਪੱਤਾ ਹੈ। ਇਹ ਇੱਕ ਪੀਸ ਆਪਾਂ ਲੈ ਲਿਆ ਮੋਟੀ ਇਲਾਚੀ ਦਾ, ਲੌਂਗ ਹੋ ਗਏ, ਇਹ ਕਾਲੀ ਮਿਰਚ ਹੈ, ਦਾਲਚੀਨੀ ਤੇ ਹਰੀ ਇਲਾਇਚੀ। ਤੇ ਇਹ ਆਪਣੇ ਕੋਲ ਜਿਹੜਾ ਹੈ ਪਨੀਰ, ਇਹ ਖੁਦ ਘਰ ਵਿੱਚ ਬਣਾਇਆ ਹੋਇਆ, ਇਹਦੀ ਕੁਆਂਟੀਟੀ ਲਗਭਗ ਹਾਫ kg ਹੈ। ਤੇ ਇਹ ਹੈਗੇ ਨੇ ਆਪਣੇ ਕਾਜੂ, ਲਗਭਗ ਇੱਕ ਕਟੋਰੀ ਆਪਾਂ ਕਾਜੂਆਂ ਦੀ ਲੈ ਲਈ ਹੈ। ਇਹ ਹੈਗੇ ਆਪਣੇ ਕੋਲ ਕਸੂਰੀ ਮੇਥੀ ਔਰ ਇਹ ਹੈਗਾ ਆਪਣਾ ਘਰ ਦਾ ਬਣਿਆ ਹੋਇਆ ਬਟਰ ਤੇ ਇਹ ਹੈਗੀ ਹੈ ਕਰੀਮ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਆਪਾਂ ਨੂੰ ਦੀ ਜ਼ਰੂਰਤ ਹੋਏਗੀ ਸ਼ਾਹੀ ਪਨੀਰ ਲਈ। ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ, ਇਹਨੂੰ ਰਫਲੀ ਆਪਾਂ ਕੀ ਕਰ ਲੈਂਦੇ ਹਾਂ, ਸਾਰਿਆਂ ਨੂੰ ਕੱਟ ਲੈਂਦੇ ਹਾਂ, ਟਮਾਟਰਸ ਨੂੰ ਵੀ। ਤੇ ਲਓ ਜੀ, ਆਪਾਂ ਗੈਸ ਔਨ ਕਰ ਲਿਆ। ਗੈਸ ਔਨ ਕਰਕੇ ਆਪਾਂ ਸਿਮ ਤੇ ਚਲਾਇਆ ਹੋਇਆ ਇਹਨੂੰ। ਇਹਦੇ 'ਚ ਆਪਾਂ ਅਪਰੋਕਸੀਮੇਟਲੀ 2 ਕੁ ਟੇਬਲ ਸਪੂਨ ਜਿਹੜੇ ਨੇ ਆਪਾਂ ਬਟਰ ਲੈ ਲੈਂਦੇ ਹਾਂ। ਬਟਰ ਨੂੰ ਮੈਲਟ ਕਰਕੇ ਆਪਾਂ ਇਹਨੂੰ ਸਾਰੇ ਚੀਜ਼ਾਂ ਨੂੰ ਜਿਹੜੀਆਂ ਦੇਖੋ, ਆਹ ਸਾਰੇ ਮਸਾਲੇ ਨੇ, ਆਪਾਂ ਇਹਨਾਂ ਨੂੰ ਇਹਦੇ ਵਿੱਚ ਪਹਿਲਾਂ ਥੋੜ੍ਹਾ ਜਿਹਾ ਰੋਸਟ ਕਰ ਲੈਂਦੇ ਹਾਂ ਇਸ ਬਟਰ ਦੇ ਵਿੱਚ। ਇਹਨੂੰ ਥੋੜ੍ਹਾ ਪ੍ਰੋਪਰ ਸਟਰ ਕਰਦੇ ਰਹਿਣਾ ਔਰ ਥੋੜ੍ਹੀ ਦੇਰ ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਨਮਕ ਪਾ ਦਿੰਦੇ ਹਾਂ। ਇਹ ਸਾਡਾ ਆਪਣਾ ਸੇਂਧਾ ਨਮਕ ਹੈ ਜੀ, ਬਿਲਕੁਲ ਥੋੜ੍ਹੀ ਕੁਆਂਟੀਟੀ 'ਚ ਪਾਉਂਦੇ ਹਾਂ। ਉਸ ਤੋਂ ਬਾਅਦ ਕੁਛ ਆਪਾਂ ਫਿਰ ਦੁਬਾਰਾ ਜਦ ਤੜਕਾ ਲਾਉਣਾ ਫਿਰ ਪਾ ਲਾਂਗੇ, ਠੀਕ ਹੈ ਜੀ। ਥੋੜ੍ਹਾ ਜਿਹਾ ਪਾ ਤਾ ਆਪਾਂ ਨਮਕ। ਹੁਣ ਆਪਾਂ ਸਾਰੇ ਜਿਹੜੇ ਇਹ ਚੀਜ਼ਾਂ ਨੇ ਆਪਾਂ ਇਹਨਾਂ ਨੂੰ ਇਹਦੇ ਵਿੱਚ ਪਾ ਲਾਂਗੇ। ਔਰ ਇਹਦੇ ਵਿੱਚ ਇਹ ਕਾਜੂ ਵੀ ਆਪਾਂ ਨਾਲ ਇਹਦੇ ਪਾ ਦਿੰਦੇ ਹਾਂ।
ਉਸ ਤੋਂ ਬਾਅਦ 1 ਕੱਪ ਪਾਣੀ ਦਾ ਪਾ ਦਿੰਦੇ ਹਾਂ। ਲਓ ਜੀ, ਇਹਨੂੰ ਆਪਾਂ ਘੱਟੋ ਘੱਟ 15 ਤੋਂ 20 ਮਿੰਟ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ। ਉਸ ਤੋਂ ਬਾਅਦ ਇਹ ਦੇਖੋ, ਇਹ ਆਪਣੇ ਪਨੀਰ ਦੇ ਪੀਸਿਸ ਨੂੰ ਮੈਂ ਹੌਲੀ ਹੌਲੀ ਇਹਨਾਂ ਪੀਸਿਸ ਦੇ ਵਿੱਚ ਕੱਟ ਕਰ ਲਿਆ ਇਸ ਤਰ੍ਹਾਂ। ਤੇ ਹੁਣ ਆਪਾਂ ਇਹਨੂੰ ਢੱਕ ਕੇ 15 ਤੋਂ 20 ਮਿੰਟ ਤੱਕ ਪਕਾ ਰਹੇ ਹਾਂ। ਆਹ ਆਪਣਾ ਸਾਰਾ ਜਿਹੜਾ ਹੈ ਮਸਾਲਾ ਪੱਕ ਚੁੱਕਿਆ ਔਰ ਇਹਦੀ ਹੁਣ ਆਪਾਂ ਗ੍ਰੇਵੀ ਰੈਡੀ ਕਰਨੀ ਹੈ। ਇਹਦੇ ਲਈ ਕਿਉਂਕਿ ਪਹਿਲਾਂ ਇਹਨੂੰ ਮੈਂ ਥੋੜ੍ਹਾ ਠੰਡਾ ਕਰਿਆ, ਕਿਉਂਕਿ ਜੇ ਅਸੀਂ ਗਰਮ ਗਰਮ ਇਹਨੂੰ ਗ੍ਰਾਈਂਡਰ 'ਚ ਪਾਤਾ ਤਾਂ ਬਹੁਤ ਸਾਰਾ ਨੁਕਸਾਨ ਹੋਣ ਦੀ ਸੰਭਾਵਨਾ। ਤੇ ਆ ਲਓ, ਆਪਾਂ ਗ੍ਰਾਈਂਡਰ ਦੇ ਵਿੱਚ ਸ਼ਿਫਟ ਕਰਕੇ ਇਹਦੀ ਗ੍ਰੇਵੀ ਬਣਾਉਂਦੇ ਹਾਂ। ਇੱਕ ਗੱਲ ਮੈਂ ਹੋਰ ਵੀ ਦੱਸਣਾ ਚਾਹੁੰਦੀ ਹਾਂ ਕਿ ਜਦੋਂ ਵੀ ਤੁਸੀਂ ਇਹ ਕਾਜੂ ਲੈਣੇ ਨੇ ਨਾ, ਤਾਂ ਕਾਜੂਆਂ ਨੂੰ ਤੁਸੀਂ ਜਦੋਂ ਵੀ ਸ਼ਾਹੀ ਪਨੀਰ ਬਣਾਉਣ ਦਾ ਤੁਹਾਡਾ ਮਾਈਂਡ ਸੈੱਟ ਹੈ, ਤਾਂ ਤੁਸੀਂ ਜਿਹੜਾ ਕੀ ਕਰਨਾ, 5 ਤੋਂ 6 ਘੰਟੇ ਇਹਨਾਂ ਨੂੰ ਸੋਕ ਕਰਕੇ ਰੱਖਣਾ। ਕਿ ਜਦੋਂ ਸੋਕ ਕਰੋਗੇ, ਇਹ ਨਰਮ ਹੋ ਜਾਣਗੇ ਔਰ ਇਹਨਾਂ ਦੀ ਜਿਹੜੀ ਗ੍ਰੇਵੀ ਵੀ ਅੱਛੇ ਤਰੀਕੇ ਨਾਲ ਬਣੇਗੀ। ਸੈਕੰਡਲੀ, ਕਈ ਬੰਦਿਆਂ ਨੂੰ ਜਿਹੜਾ ਹੈ, ਜਿਨ੍ਹਾਂ ਦੀ ਪ੍ਰਵਿਰਤੀ ਪਿੱਤ ਪ੍ਰਧਾਨ ਹੁੰਦੀ ਹੈ, ਤਾਂ ਕਿਉਂਕਿ ਕਾਜੂ ਗਰਮ ਵਿੱਚ ਹੁੰਦਾ, ਤੇ ਜਦੋਂ ਆਪਾਂ ਇਹਨੂੰ ਸੋਕ ਕਰਕੇ ਰੱਖ ਲੈਂਦੇ ਹਾਂ 5 ਤੋਂ 6 ਘੰਟੇ, ਤਾਂ ਇਹ ਖਰਾਬ ਨਹੀਂ ਕਰਦਾ। ਇਸ ਕਰਕੇ ਅਸੀਂ ਆਪਣੀ ਸਿਹਤ ਦਾ ਵੀ ਪੂਰਾ ਖਿਆਲ ਰੱਖਣਾ। ਲਓ ਜੀ, ਇਹਨੂੰ ਆਪਾਂ ਠੰਡਾ ਕਰਕੇ ਪ੍ਰੋਪਰਲੀ ਫਿਰ ਅਸੀਂ ਇਹਨੂੰ ਜਿਹੜਾ ਹੈ ਗ੍ਰਾਈਂਡ ਕਰਾਂਗੇ। ਆ ਲਓ ਜੀ, ਆਪਾਂ ਇਹਦੇ 'ਚ 1 ਚਮਚ ਆਪਾਂ ਪਾਤਾ ਘੀ ਦਾ, ਤੇ ਉਸ ਤੋਂ ਬਾਅਦ ਆਪਾਂ ਥੋੜ੍ਹੇ ਜਿਹੇ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ ਪਾਵਾਂਗੇ। ਆ ਲਓ ਜੀ, ਕਸ਼ਮੀਰੀ ਮਿਰਚ ਪਾਤੀ ਹੈ ਔਰ ਆਪਾਂ ਨਮਕ ਵੀ ਥੋੜ੍ਹਾ ਪਾਵਾਂਗੇ ਇਹਦੇ ਵਿੱਚ, ਕਿਉਂਕਿ ਉਹ 'ਚ ਆਪਾਂ ਨਮਕ ਥੋੜ੍ਹਾ ਜਿਹਾ ਪਾਇਆ ਸੀ। ਬਾਕੀ ਤੁਸੀਂ ਸਵਾਦ ਦੇ ਮੁਤਾਬਕ ਤੁਸੀਂ ਇਹ 'ਚ ਘੱਟ ਵੱਧ ਕਰ ਸਕਦੇ ਹੋ ਇਹਦੀ ਰੇਸ਼ੋ। ਔਰ ਉਸ ਤੋਂ ਬਾਅਦ ਆਪਾਂ ਇਹਦੇ 'ਚ ਪਾਉਣਾ ਹਲਦੀ ਪਾਊਡਰ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਹਲਦੀ ਪਾਊਡਰ। ਆ ਲਓ, ਲਓ ਜੀ, ਹੁਣ ਆਪਾਂ ਥੋੜ੍ਹਾ ਜਿਹਾ, ਹੁਣ ਥੋੜ੍ਹਾ ਜਿਹਾ 'ਚ ਆਪਾਂ ਬਟਰ ਵੀ ਪਾ ਦਿੰਦੇ ਹਾਂ, ਕਿਉਂਕਿ ਆਪਣਾ ਪ੍ਰੋਪਰ ਸਿੱਕ ਗਿਆ ਮਸਾਲਾ। ਇਹ 'ਚ ਆਪਾਂ ਪਾਉਣੇ ਨੇ ਆਪਣੇ ਸਲਾਈਸਿਸ ਜਿਹੜੇ ਨੇ ਚੀਜ਼ ਦੇ। ਇਹ ਆਪਾਂ 2 ਕੁ ਮਿੰਟ ਰੋਸਟ ਕਰ ਲੈਂਦੇ ਹਾਂ। ਵੈਸੇ ਤਾਂ ਕਿਉਂਕਿ ਘਰ ਦਾ ਬਣਿਆ ਹੋਇਆ ਆਪਣਾ ਇਹ ਪਨੀਰ ਹੈਗਾ ਤੇ ਵੈਸੇ ਹੀ ਬਹੁਤ ਸੌਫਟ ਹੈ, ਤੇ ਬਾਜ਼ਾਰ ਮਾਰਕੀਟ ਤੋਂ ਜਿਹੜਾ ਆਪਾਂ ਲਿਆਉਂਦੇ ਹਾਂ, ਉਹਦਾ ਤਾਂ ਆਪਾਂ ਕੁਛ ਕਹਿ ਨਹੀਂ ਸਕਦੇ ਕਿਸ ਤਰੀਕੇ ਨਾਲ ਬਣਿਆ ਹੁੰਦਾ। ਤੇ ਇਹ ਜਿਹੜੀ ਆਪਣੀ ਹੈ ਗ੍ਰੇਵੀ ਹੈ, ਜਿਹੜੀ ਮੈਂ ਸਾਰੀ ਹੋਇਆ, ਕਿਉਂਕਿ ਜਿਹੜੇ ਆਪਾਂ ਮਾਰਕੀਟ 'ਚ ਆਪਾਂ ਨੂੰ ਕਿਤੋਂ ਵੀ ਜਾਂ ਸ਼ੈਫ ਵਗੈਰਾ ਤਿਆਰ ਕਰਦੇ ਨੇ, ਉਹ ਤਾਂ ਇਹਨੂੰ ਛਾਣਦੇ ਨੇ, ਪਰ ਮੈਂ ਇਹਨੂੰ ਛਾਣਾਂਗੀ ਨਹੀਂ, ਸਿੱਧਾ ਇਸ ਤਰ੍ਹਾਂ ਹੀ ਇਹਨੂੰ ਇਹਦੇ ਵਿੱਚ ਸ਼ਿਫਟ ਕਰ ਦਿਆਂਗੀ।
ਇਹ ਇੰਨਾ ਟੇਸਟੀ ਬਣਦਾ ਹੈ ਨਾ ਕਿ ਮਤਲਬ ਆਪਾਂ ਬਾਰ-ਬਾਰ ਇਹਨੂੰ ਬਣਾ ਕੇ ਖਾਣ ਦਾ ਮਨ ਕਰਦਾ। ਦੇਖੋ, ਇਹਦੀ ਲੁੱਕ ਵੀ ਬਹੁਤ ਅੱਛੀ ਆਉਂਦੀ ਹੈ। ਇਹਨੂੰ ਸਿਰਫ 2-4 ਕੁ ਮਿੰਟ ਆਪਾਂ ਇਹਨੂੰ ਇਹਦੇ ਵਿੱਚ ਆਪਣਾ ਬੋਇਲ ਕਰ ਲਵਾਂਗੇ। ਬਸ 2-4 ਮਿੰਟ 'ਚ ਬਸ ਰੈਡੀ ਹੋ ਜਾਣਾ। ਇਹਨੂੰ ਥੋੜ੍ਹਾ ਢੱਕ ਕੇ 10 ਕੁ ਮਿੰਟ, 2-4 ਮਿੰਟ ਰੱਖ ਲੈਂਦੇ ਹਾਂ। ਬਸ।